ਹਾਂਜੀ, ਕੀ ਹਾਲ ਚਾਲ ਆ? ਇਹ ਨਾ ਪਿੰਡ 'ਚ ਵੀਡੀਓ ਬਣਾਉਂਦਾ ਜਾਂਦਾ ਹੈ ਤਾਂ ਗਲਤ ਗੱਲ ਹੀ ਆ, ਠੀਕ ਆ, ਪਰ ਆਪਾਂ ਹੌਲੀ ਹੌਲੀ ਜਾ ਰਹੇ ਹਾਂ। ਤੇ ਬਾਕੀ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਆ ਪੁਲਿਸ ਵਾਲੇ ਦੀ, MLA ਉਹਨੂੰ ਕਿਵੇਂ ਬੋਲ ਰਿਹਾ ਹਨਾ। ਉਹ ਕਈ ਚੈਨਲਾਂ ਨੇ ਵੀ ਚੈਨਲਾਂ ਤੇ ਚੱਲੀ ਜਾਂਦੀ ਆ ਵੀ ਵੇਖੋ ਪੁਲਿਸ ਵਾਲਾ ਐਂ ਬੋਲਿਆ, ਉਹ ਬੋਲਿਆ, ਪਤੰਦਰ ਉਹ ਤਾਂ ਐਕਟਰ ਆ। ਦੱਸੋ ਯਾਰ, ਕਮਾਲ ਕਰਦੇ ਤੁਸੀਂ ਵੀ। ਪਹਿਲਾਂ ਪੁੱਛ ਗਿੱਛ ਖਣੀ ਕਰਦੇ ਆ, ਖਣੀ ਨਹੀਂ ਕਰਦੇ। ਚੈਨਲਾਂ ਵਾਲੇ ਵੀ ਨਾ ਬਸ ਹਨੇਰੀ ਠਾ ਦਿੰਦੇ ਆ ਵੀ ਸਾਹਮਣੇ ਕੈਮਰਾ ਫੜੀ ਖੜਾ ਵਾ ਕੋਈ MLA ਨੂੰ, ਜਿਹੜੇ ਕੋਲੇ ਬੈਠੇ ਉਹ ਨਹੀਂ ਦੱਸਦੇ ਹੋਣੇ ਵੀ ਬਾਈ ਕੈਮਰਾ ਆਉਣਾ, ਕੋਈ ਕੈਮਰਾ ਹਿੱਲਿਆ, ਇੱਕ ਥਾਂ ਤੇ ਕੈਮਰਾ ਹੋ ਰਿਹਾ ਵਾ, ਵੀਡੀਓਗ੍ਰਾਫੀ ਹੋ ਰਹੀ ਆ, ਜਿਵੇਂ ਆਪਾਂ ਸ਼ੂਟ ਕਰਦੇ ਹੁੰਦੇ ਆ ਉਦਾਂ ਹੀ। ਤੇ ਪਤਾ ਨਹੀਂ ਆਪਦੇ ਕੋਲੋਂ ਹੀ ਕਰ ਲੈਂਦੇ ਆ, ਕੋਈ ਵੀ ਗੱਲਬਾਤ ਆਪਦੇ ਕੋਲੋਂ ਹੀ ਜੋੜ ਲੈਂਦੇ ਆ, ਕੋਈ ਕਿਸੇ ਨੂੰ ਪੁੱਛਣਾ ਨਹੀਂ, ਦੱਸਣਾ ਨਹੀਂ। ਉਹਦਾ ਇੱਕ ਵਿਚਾਰੇ ਨੇ ਕਿਸੇ ਨੇ ਪੁੱਛਿਆ ਉਹਨੂੰ, ਇੰਟਰਵਿਊ ਵਾਂਗੂ ਸਮਝ ਲੈ ਇੰਟਰਵਿਊ ਹੀ ਆਈ ਆ ਉਹਦੀ, ਫੋਨ ਤੇ ਗੱਲਬਾਤ ਕੀਤੀ ਉਹਨੇ, ਉਦੋਂ ਦੱਸਿਆ ਮੀਡੀਆ ਰਿਪੋਰਟਰ ਨੂੰ ਵੀ ਉਹ ਤਾਂ ਭਾਈ ਫਿਲਮ ਆ, ਅਸੀਂ ਅੱਗੇ ਵੀ ਇੱਦਾਂ ਕਰਦੇ ਰਹਿੰਦੇ ਆ ਜਾਗਰੂਕਤਾ ਵਾਸਤੇ, ਉਹ ਉੱਦਾਂ ਦੀਆਂ ਚੰਗੀਆਂ ਫਿਲਮਾਂ ਬਣਨੀਆਂ ਚਾਹੀਦੀਆਂ। ਚਿਹਰਾ ਵਾ ਉਹ ਆਪਣੇ ਸਮਾਜ ਦਾ, ਇੱਦਾਂ ਹੁੰਦਾ ਜੋ ਦਿਖਾਇਆ ਉਹਨਾਂ ਨੇ ਹੁੰਦਾ, ਸ਼ਰੇਆਮ ਦਿਖਾਇਆ ਉਹਨਾਂ ਨੇ ਕਿਵੇਂ ਕੀ ਹੁੰਦਾ ਖੁੱਲ੍ਹ ਕੇ ਬਈ, ਕਿਵੇਂ ਫੋਨ ਆ ਜਾਂਦੇ ਆ, ਬੰਦਾ ਫੜਿਆ ਜਾਂਦਾ, ਫੇਰ ਵੀ ਫੋਨ ਆ ਜਾਂਦੇ, ਛੱਡ ਦੋ, ਚਾਹੇ ਉਹ ਗਲਤੀ ਆ, ਆਪਣਾ ਬੰਦਾ ਉਹ ਗਲਤ ਆ ਹਨਾ, ਉਹਨੂੰ ਆਪਾਂ ਛੁਡਵਾ ਰਹੇ ਆ। ਕੋਈ ਵੀ ਕ੍ਰਾਈਮ ਕੀਤਾ ਵਾ ਛੋਟਾ ਮੋਟਾ, ਜਿਵੇਂ ਉਹ 'ਤੇ ਚਾਈਨਾ ਡੋਰ ਦੀ ਗੱਲ ਸੀ, ਉਹਦੇ ਗਲ ਤੇ ਫਿਰ ਗਈ, ਬੰਦਾ ਬਚੂ ਕਿ ਨਹੀਂ ਬਚੂ। ਹੁਣ ਜਿਨ੍ਹਾਂ ਨੇ ਤਾਂ ਕਰਾਉਣਾ ਸੀ ਪਰਚਾ, ਸਮਝ ਲਾ ਜਿਨ੍ਹਾਂ ਵੱਲੋਂ ਉਹ ਆ, ਐਗਜ਼ਾਮਪਲ ਦੇ ਤੌਰ ਤੇ ਜਿਵੇਂ ਸੱਚੀ ਐ ਹੋ ਜਾਏ, ਜੇ ਉਹ ਸੱਚੀ ਗੱਲ ਹੋਵੇ ਵੀ ਚਾਈਨਾ ਡੋਰ ਨਾਲ ਗਲ ਕੱਟਿਆ ਗਿਆ ਤੇ ਉਹ ਬੰਦੇ ਮਤਲਬ ਜਿਹੜੇ ਛੁੱਟ ਜਾਣਗੇ ਤੇ ਉਹ ਤਾਂ ਵਧੀਆ ਵਾ, ਤੇ ਵਿਚਾਰੇ ਜਿਨ੍ਹਾਂ ਨੂੰ ਪਤਾ ਲੱਗੂਗਾ, ਜਿਨ੍ਹਾਂ ਦਾ ਬੰਦਾ ਉੱਦਾਂ ਹੋਇਆ ਵਾ ਵੀ ਉਹ ਛੁੱਟ ਗਏ, ਉਹਨਾਂ ਦੇ ਕੀ ਬੀਤੂ। ਕਿਉਂਕਿ ਨਾ ਆਪਣਾ ਜ਼ੋਰ, ਇੱਧਰਲਾ ਜ਼ੋਰ ਲੱਗਿਆ ਹੋਣਾ ਵਾ ਉਹਨੂੰ ਛੁਡਵਾਉਣ ਤੇ, ਦੂਜਿਆਂ ਦਾ ਜ਼ੋਰ ਲੱਗਿਆ ਹੋਣਾ ਵੀ ਉਹਨੂੰ ਬਾਈ ਸਜ਼ਾ ਹੋਵੇ। ਸੋ ਇਹੋ ਜਿਹੀਆਂ ਵੀਡੀਓ ਆਪਾਂ ਤਾਂ ਕਹਿੰਦੇ ਬਣਾਉਣੀਆਂ ਚਾਹੀਦੀਆਂ ਵਾ। ਮੇਰਾ ਤਾਂ ਆਪਦਾ ਜੀ ਕਰਦਾ ਵਾ ਬਣਾਵਾਂ ਯਾਰ, ਮੇਰੇ ਨਾਲ ਐਡਾ ਬੰਦਾ ਹੀ ਹੈ ਨਹੀਂ ਨਾ, ਜੁਗਾੜ ਉਹਦੇ ਨਾਲ ਵੱਡਾ ਚਾਹੀਦਾ ਵਾ। ਚੱਲ ਐਕਟਿੰਗ ਤਾਂ ਬੰਦਾ ਹੌਲੀ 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 ਜਿਵੇਂ ਜਿਵੇਂ ਚੱਲੀ ਜਾਂਦਾ ਕੰਮ, ਉਵੇਂ ਉਵੇਂ ਸਿੱਖੀ ਜਾਂਦਾ ਵਾ, ਉਹਦਾ ਨਿਖਾਰ ਆਉਂਦਾ ਜਾਂਦਾ ਵਾ। ਇਹ ਹੈਗਾ ਕੀੜਾ ਆਪਾਂ ਕੱਢਣਾ ਵਾ, ਚਾਹੇ ਊਂ ਗੱਲ ਕਰਾਂ ਵਲੌਗ 'ਚ ਗੱਲ ਊਂ ਕਰਦਾ ਤੁਹਾਡੇ ਨਾਲ, ਪਰ ਹੈਗਾ ਵਾ, ਕਰਾਂਗੇ ਵੀ ਜ਼ਰੂਰ, ਇਹ ਵੀ ਗੱਲ ਆ।
ਤੇ ਥੋੜ੍ਹਾ ਟਾਈਮ ਹੀ ਆ, ਕਰਾਂਗੇ ਇਹ ਕੰਮ ਆਪਾਂ ਵੀ ਸ਼ੁਰੂ ਕਰਾਂਗੇ, ਵੀਡੀਓ ਬਣਾਇਆ ਕਰਾਂਗੇ ਜਿਹੜੀਆਂ ਕੋਈ ਸੇਧ ਦੇਣ। ਇੱਦਾਂ ਹੁਣ ਬਲੌਗਿੰਗ, ਖੇਤਾਂ ਦੀਆਂ ਵੀਡੀਓ, ਇਹ ਵੀ ਚੱਲੀ ਜਾਊ ਨਾਲ ਨਾਲ, ਪਰ ਆਪਾਂ ਉਹ ਵੀਡੀਓ ਵੀ ਬਣਾਵਾਂਗੇ। ਬਾਕੀ ਆਪਾਂ ਹੁਣ ਖੇਤ ਖੂਤ ਜਾਂਦੇ ਹਾਂ, ਘਰੇ ਜਾਂਦੇ ਹਾਂ, ਠੀਕ ਆ। ਤੇਲ ਲੈਣ ਆਇਆ ਸੀਗਾ ਮੈਂ ਤਾਂ, ਤੇ ਫਿਰ ਕਰਦੇ ਹਾਂ ਬਾਕੀ ਗੱਲਾਂ ਬਾਤਾਂ ਖੇਤ ਜਾ ਕੇ ਅਗਲੀ ਵੀਡੀਓ 'ਚ। ਬਾਕੀ ਵੀਡੀਓ ਸ਼ੇਅਰ ਕਰਨ ਤੋਂ ਪਹਿਲਾਂ ਸੋਚ ਲਿਆ ਕਰੋ, ਵੇਖ ਲਿਆ ਕਰੋ ਵੀ ਵੀਡੀਓ ਕਿਵੇਂ ਆ। ਸਿਰਾ ਹੀ ਲਾਤਾ ਯਾਰ, ਕਈ ਚੈਨਲਾਂ ਤੇ ਚੱਲੀ ਆ ਉਹ, ਕਈ ਚੈਨਲਾਂ ਤੇ ਕਮੈਂਟ ਵੀ ਬਹੁਤ ਆਏ, ਉਹ ਪੁਲਿਸ ਵਾਲੇ ਨੂੰ ਐਂ ਕਰਨਾ, ਸਨਮਾਨਿਤ ਕਰਨਾ, ਬਹੁਤ ਵਧੀਆ, ਕਿਹੜਾ MLA ਸੀ, ਕੀ ਉਹ ਪੀਓ ਕਿਹਨਾਂ ਦਾ ਸੀਗਾ ਵੀ ਆ ਪੀਏ ਲੱਗਦਾ ਵਾ, ਇਹੋ ਜਿਹੇ ਪੀਏ ਹੁੰਦੇ ਆ, ਪੜ੍ਹੇ ਲਿਖੇ ਪੀਏ ਹੋਣੇ ਚਾਹੀਦੇ ਆ। ਸਰਪੰਚ ਸਾਹਿਬ ਨੇ ਵੀ ਬਹੁਤ ਵਧੀਆ ਗੱਲਬਾਤ ਕੀਤੀ ਆ, ਉਹਨਾਂ ਦਾ ਵੀ ਮਾਣ ਸਤਿਕਾਰ ਕਰਨਾ। ਯਾਨੀ ਕਿ ਕਈ, ਯਾਨੀ ਕਿ ਉਹਦੇ ਕਹਿ ਸਕਦੇ ਹਾਂ ਆਪਾਂ ਪੱਖ ਆਏ ਆ ਵੀਡੀਓ ਦੀ, ਪਰ ਕਿਵੇਂ ਵੀ ਆ ਯਾਰ, ਬੰਦੇ ਨੇ ਦਿਲ ਜਿੱਤ ਲਿਆ। ਮੈਂ ਬਾਬਾ ਉਹਨੂੰ ਲੰਮੀਆਂ ਉਮਰਾਂ ਬਖਸ਼ੇ, ਇੱਦਾਂ ਹੀ ਵੀਡੀਓ ਬਣਾਉਂਦੇ ਰਹਿਣ ਤੇ ਆਪਦਾ ਤੇ ਆਪਦੇ ਪਿੰਡ ਦਾ, ਆਪਦੀ ਟੀਮ ਦਾ ਨਾਂ ਰੁਸ਼ਨਾਉਂਦੇ ਰਹਿਣ। ਠੀਕ ਆ, ਬਾਬਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਤੁਸੀਂ ਜੇ ਨਹੀਂ ਵੇਖੀ ਤਾਂ ਵੀਡੀਓ ਤੁਸੀਂ ਜ਼ਰੂਰ ਦੇਖਿਓ ਚੰਗਾ, ਵੇਖਣ ਵਾਲੀ ਹੈ ਬੰਦੇ ਦੀ ਵੀਡੀਓ, ਬਹੁਤ ਵਾਇਰਲ ਅੱਜ ਕੱਲ੍ਹ ਤਕਰੀਬਨ ਤੁਸੀਂ ਦੇਖੀ ਹੋਣੀ ਆ ਸਾਰਿਆਂ ਨੇ, ਤੁਹਾਨੂੰ ਆ ਪਛਾਣ ਆਈ ਜਾਣੀ ਆ। ਮੈਂ ਫੋਟੋ ਵੀ ਲਾ ਦੂੰਗਾ ਉਹਨਾਂ ਦਾ, ਸਕਰੀਨਸ਼ਾਟ ਵੀ ਲਾ ਦੂੰਗਾ। ਠੀਕ ਆ, ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ 'ਚ। ਬਸ ਘਰੇ ਪਹੁੰਚਣ ਵਾਲਾ ਹੀ ਆ ਮੈਂ। ਓਕੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ।